ਵੀਰੇ, ਰਾਤ LCD ਸਾਡੀ ਚੱਲ ਰਹੀ ਸੀ, ਸਾਨੂੰ ਐ ਨਹੀਂ ਪਤਾ ਸੀ ਵੀ ਸਾਡੇ ਲਾਈਟ ਵੱਧ ਘੱਟ ਆਊਗੀ। ਹੁਣ ਸਾਡੇ ਇਹ ਗੱਲ ਮਨ ਚ ਨਹੀਂ ਸੀ ਜਮੀ ਵੀ।
ਜਿੰਨੀ ਰੇਸ ਹੈ, ਤੇਲ ਹੈ, ਸਾਰਾ ਇਹਨਾਂ ਦਾ ਖੋਲਿਆ ਹੈ, ਗੱਡੀ ਦੇ ਮੁਕਾਬਲੇ ਟਰੈਕਟਰ ਭੱਜਦਾ ਇਹਨਾਂ ਦਾ।
ਉਹਦੀ ਸੁੱਚ ਦੱਬੀ, ਉਹਦੇ ਵਿੱਚ ਸਾਰੇ ਪੜਾਕੇ ਪਏ।
ਤੂੜੀ ਵੇਚੀ ਹੈ ਤਾਂ ਉਹਨੇ ਕਿਹਾ ਵੀ ਉਰੇ ਲਾ ਕੇ ਭਰੋ, ਵੀ ਇੱਥੇ ਆਈ ਵਾਰੀ ਉਰੀ ਲਾ ਕੇ ਸਾਰੀਆਂ ਭਰਦੀਆਂ, ਤਾਂ ਅਸੀਂ ਲਿਆਏ ਆ।
ਸਮੱਸਿਆ ਤਾਂ ਇਹ ਮੰਨ ਲਓ ਜੀ ਸਾਰੀ ਗਲੀ ਨੂੰ ਹੀ ਹੈ, ਪਰ ਨੁਕਸਾਨ ਸਾਡਾ ਤਿੰਨ ਘਰਾਂ ਦਾ ਹੋਇਆ ਜੀ।
ਤਾਂ ਜੀ ਉਰੇ ਤੁਸੀਂ ਜਗ੍ਹਾ ਦੇਖ ਲਓ, ਜਗ੍ਹਾ ਲੰਘਣ ਨੂੰ ਹੈ ਨਹੀਂ ਜਮੀ ਲਵੋਂ ਦੀ।
ਇੱਕ ਤਾਂ ਫਰਿੱਜ ਮੱਚ ਗਿਆ ਜੀ, ਇੱਕ ਜੀ ਬਿਜਲੀ ਵਾਲਾ ਚੁੱਲ੍ਹਾ ਜੀ, ਇੱਕ LCD।
ਸਾਹਮਣੇ ਆਇਆ ਤੱਥਾਂ ਦੇ ਮੁਤਾਬਕ ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਾਂਗੇ।
ਵੀਰੇ, ਆਪਣਾ ਘਰ ਹੀ ਹੈ?
ਹਾਂਜੀ।
ਅੱਛਾ, ਕੀ ਕੀ ਸਮਾਨ ਮੱਚਿਆ ਆਪਣੇ?
ਆਪਣੇ ਜੀ ਇੱਕ ਤਾਂ ਇਲੈਕਟ੍ਰੀਸ਼ਨ ਸਕੂਟਰੀ ਹੈ ਜੀ।
ਇਲੈਕਟ੍ਰਿਕ ਸਕੂਟਰੀ।
ਹਾਂਜੀ, ਫਰਿੱਜ ਹੋ ਗਿਆ ਜੀ।
ਫਰਿੱਜ ਮੱਚ ਗਈ।
ਇਨਵਰਟਰ ਜੀ।
ਇਨਵਰਟਰ ਮੱਚ ਗਿਆ।
ਹਾਂਜੀ, ਮਸ਼ੀਨ ਜੀ।
ਮਸ਼ੀਨ ਮੱਚ ਗਈ।
ਹਾਂਜੀ, ਤੇ ਚੁੱਲ੍ਹਾ ਜੀ ਲਾਈਟ ਵਾਲਾ।
ਕਿੰਨੇ ਕੁ ਦਾ ਨੁਕਸਾਨ ਹੈ ਜੀ?
ਆਪਣਾ ਜੇ ਤਾਂ ਨਵੇਂ ਦੀ ਕੀਮਤ ਲਾਈਏ ਜੀ, ਹੈਗਾ 60-70 ਹਜ਼ਾਰ ਦਾ ਜੀ। ਹਾਂਜੀ, ਨਵੇਂ ਦਾ ਤਾਂ ਆਪਾਂ ਨੂੰ ਵੀ ਪਤਾ 20,000 ਦੀ ਤਾਂ ਇਕੱਲੀ LCD ਹੈ ਜੀ।
ਠੀਕ ਹੋਣ ਵਾਲੀਆਂ ਹੁੰਦੀਆਂ ਨੇ ਕਈ।
ਹਾਂਜੀ, ਉਹ ਤਾਂ ਬਾਕੀ ਹੁਣ ਰਿਪੇਅਰ ਤੇ ਪਤਾ ਲੱਗਦਾ ਜੀ।
ਠੀਕ ਹੈ। ਕੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਜਿਹੜੇ ਗੈਰ ਕਮਰਸ਼ੀਅਲ ਵਾਹਨ ਇਸ ਤਰ੍ਹਾਂ ਰੋਡ ਦੇ ਉੱਪਰ ਚੱਲ ਰਹੇ ਨੇ, ਕੀ ਕਹੋਗੇ ਇਹਨਾਂ ਬਾਰੇ?
ਇਹਨਾਂ ਬਾਰੇ ਇਹੀ ਮੰਗ ਕਰਦੇ ਆ ਜੀ ਵੀ ਪਹਿਲੀ ਗੱਲ ਤਾਂ ਇਹਨਾਂ ਨੂੰ ਪਿੰਡ 'ਚ ਹੀ ਨਹੀਂ ਵੜਨਾ ਚਾਹੀਦਾ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹੁਣ ਕਿੱਡਾ ਵੱਡਾ ਭੂੰਗ ਹੈਗਾ, ਹੈਗੀ ਟਰਾਲੀ ਆ ਦੋ ਟਾਇਰੀ, ਕਿੰਨਾ ਇਹਦੇ ਵਿੱਚ ਮਾਲ ਪਾ ਲੈਂਦੇ ਨੇ ਜੀ ਇਹ, ਨਾ ਕਿਸੇ ਨੂੰ ਸਾਈਡ ਮਿਲਦੀ ਆ ਨਾ ਹੋਰ।
ਪ੍ਰਸ਼ਾਸਨ ਧਿਆਨ ਦਿੰਦਾ ਨਹੀਂ ਇਹਨਾਂ ਗੱਲਾਂ ਤੇ?
ਇਹ ਤਾਂ ਸਰ ਦੇਖੋ ਹੁਣ ਪ੍ਰਸ਼ਾਸਨ ਨੂੰ ਕਿਹੜਾ ਦੀਂਦਾ ਨਹੀਂ, ਜਦੋਂ ਰੋਡ ਤੇ ਚੱਲਦੇ ਨੇ ਉਹਨਾਂ ਦੇ ਵੀ ਨਾਕੇ ਲੱਗੇ ਹੁੰਦੇ ਨੇ, ਦੀਂਦਾ ਤਾਂ ਸਭ ਕੁਛ ਆ। ਹੁਣ ਕੀ ਕਾਰਨ ਹੈ ਪਤਾ ਨਹੀਂ ਕਾਹਤੋਂ ਨਹੀਂ ਕਾਰਵਾਈ ਕਰਦੇ। ਦੀਂਦਾ ਤਾਂ ਉਹਨਾਂ ਨੂੰ ਵੀ ਹੈ ਜੀ, ਜਦੋਂ ਸਾਨੂੰ ਆਮ ਬੰਦਿਆਂ ਨੂੰ ਦੀ ਸਕਦਾ, ਪ੍ਰਸ਼ਾਸਨ ਨੂੰ ਤਾਂ ਪਹਿਲਾਂ ਧਿਆਨ ਚ ਆਉਂਦੀ ਹੈ ਚੀਜ਼ ਜੀ।
ਕੀ ਕਹੋਗੇ ਜਿਹੜੇ ਮਤਲਬ ਇਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤਾਂ ਸਰ ਇਹਨਾਂ ਤੇ ਜੋ ਬਣਦੀ ਕਾਰਵਾਈ ਹੈ ਕਰਨੀ ਵੀ। ਪਹਿਲੀ ਗੱਲ ਤਾਂ ਇਹ ਇੰਨਾ ਅੰਡਰਲੋਡ ਮਾਲ ਪਾਸ ਹੈਗਾ ਟਰੈਕਟਰ ਤੇ, ਇਹ ਚੀਜ਼ ਤਾਂ ਪਾਸ ਹੀ ਨਹੀਂ ਹੋਣੀ।
ਓਵਰਲੋਡ ਹੈ।
ਓਵਰਲੋਡ ਹੈ ਜੀ ਇਹ।
ਕੀ ਲੱਗਦਾ ਜਿਵੇਂ ਹੁਣ ਧੁੰਦ ਦਾ ਮੌਸਮ ਹੈਗਾ?
ਹਾਂਜੀ।
ਤਾਂ ਕੀ ਕਹੋਗੇ ਧੁੰਦ ਦੇ ਮੌਸਮ 'ਚ ਮਤਲਬ ਕਿ ਐਕਸੀਡੈਂਟ ਹੋਣ ਦੇ ਕਾਰਨ ਵੀ ਬਣ ਸਕਦਾ ਕਿਤੇ?
100% ਐਕਸੀਡੈਂਟ ਦੀ ਕਾਰਨ ਹੈ ਇਹ ਜੀ। ਹੁਣ ਧੁੰਦ 'ਚ ਬੰਦੇ ਨੂੰ ਪਹਿਲੀ ਗੱਲ ਤਾਂ ਸੜਕ ਹੀ ਨਹੀਂ ਦੀਂਦੀ, ਭੂੰਗ 'ਚ ਵਿੱਚ ਸਿੱਧੀ ਵੱਜੂ। ਫਿਰ ਮੰਨ ਕੇ ਚੱਲੋ ਇਹਨਾਂ ਦਾ ਜੋ ਕੰਪਨੀ ਬੈਂਡ ਚੀਜ਼ ਹੈ ਟਰੈਕਟਰ, ਉਹਨੂੰ ਛੱਡ ਕੇ ਜਿੰਨੀ ਰੇਸ ਹੈ, ਤੇਲ ਹੈ, ਸਾਰਾ ਇਹਨਾਂ ਦਾ ਖੋਲਿਆ ਹੈ, ਗੱਡੀ ਦੇ ਮੁਕਾਬਲੇ ਟਰੈਕਟਰ ਭੱਜਦਾ ਇਹਨਾਂ ਦਾ। ਜੇ ਹੁਣ ਪਿੰਡ 'ਚ ਹੈ ਕੋਈ ਸੜਕ ਤੇ, ਜਿਹੜਾ ਪਿੰਡ ਸੜਕ ਤੇ ਆ ਗਏ, ਉਹ ਜੇ ਇੱਕੋ ਲੱਖ ਕੋਈ ਬੱਚਾ ਜਾਂ ਕੋਈ ਵੀ ਬਾਹਰ ਆ ਜੇ, ਥੋੜ੍ਹੀ ਰੁਕ ਜੂਗਾ। ਓਵਰ ਸਪੀਡ ਹੁੰਦੇ ਨੇ ਜੀ ਇਹ।
ਬਿਲਕੁਲ।
ਕੀ ਨਾਂ ਜੀ ਤੁਹਾਡਾ?
ਬੇਅੰਤ ਸਿੰਘ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਜੀ ਮਿਸਤਰੀ ਆਊਗਾ, ਬੁਲਾਇਆ ਹੋਇਆ ਹੈ।
ਕੀ ਕੀ ਮੱਚਿਆ?
400 ਵੋਲਟ ਹੋ ਰਿਹਾ ਜੀ ਮੀਟਰ 'ਚ ਲਾਈਟ। ਹਾਂ ਜੀ, ਮੈਂ ਪਾਸੇ ਤੋਂ ਆਇਆ ਤੀ ਜੀ, ਹੁਣ ਪਾਸੇ ਤੋਂ ਅੱਗੇ ਉੱਧਰ ਤੁਹਾਡੇ ਨਹੀਂ ਲੰਘੇ ਤੇ ਅਜੇ ਮਿਸਤਰੀ ਨੂੰ ਬੁਲਾ ਕੇ ਲਿਆਉਂਗਾ, ਖੋਲ੍ਹ ਕੇ ਦੇਖਾਂਗੇ।
ਵੈਸੇ ਕਿੰਨਾ ਕੁ ਲੱਗਦਾ ਤੁਹਾਨੂੰ, ਕਿੰਨਾ ਕੁ ਲੱਗਦਾ?
ਤੇ LCD ਹੈ ਜੀ, ਇੱਕ ਇਨਵਰਟਰ ਹੈ, ਇੱਕ ਚੁੱਲ੍ਹਾ ਦੀ ਜੀ, ਇਹ ਕੁਛ ਹੈ। ਖੁੱਲੇ ਤੋਂ ਪਤਾ ਲੱਗੂ, ਮਿਸਤਰੀ ਬੁਲਾਇਆ ਫੋਨ ਕਰਕੇ। ਇਹ ਟਰਾਲੀ ਜੀ, ਰਸਤਾ ਜੀ ਜਿਹੜਾ ਉੱਥੇ ਜਾ ਕੇ ਦੇਖ ਲਓ, ਜਮੀ ਭੀੜਾ ਥਾਂ ਹੈ ਜੀ, ਬੰਦਾ ਵੀ ਟੱਪਦਾ ਉੱਥੋਂ ਦੀ। ਜਿੱਥੇ ਨੇ ਟਰਾਲੀ ਬੈਕ ਲਾਈ ਸੀ, ਤੂੜੀ ਪਾਈ ਹੈ, ਪੂਰਾ ਖੁੱਲਾ ਥਾਂ ਨਹੀਂ, ਗੱਡੀਆਂ ਵੀ ਉਰਾਂ ਪਰਾਂ ਹੀ ਟੱਪਦੀਆਂ ਸਾਰੀਆਂ।
ਅਸੀਂ ਵੀ ਕਈ ਵਾਰੀ ਲੰਘਿਆਂਗੇ, ਦੇਖਿਆ ਗਾ, ਲਗਭਗ ਹੀ ਇਹ ਇੱਥੇ ਚੱਲਦਾ ਹੀ ਰਹਿੰਦਾ ਜਿਹੜੀ ਕੰਮ।
ਹਾਂਜੀ। ਕਿਤੇ ਖੁੱਲੇ ਨਹੀਂ ਜੀ, ਚਲੋ ਭਰਨਾ ਦਾ ਤੂੜੀ ਕਹਿਣੀ ਹੈ, ਵੇਚਣੀ ਹੈ, ਇਹਦਾ ਵੀ ਦੇਖਣਾ ਵੀ ਕਿੱਥੇ ਲਈ ਅਸੀਂ।
ਅੱਛਾ, ਇਸ ਤਰ੍ਹਾਂ ਦੇ ਜਦੋਂ ਇਹ ਚੱਲਦੇ ਆਗੇ, ਰਾਤ ਨੂੰ ਚੱਲਦੇ ਆਗੇ ਤਾਂ ਸ਼ਾਮ ਜੇ ਨੂੰ ਚੱਲਦੇ ਆ ਤਾਂ ਹਾਦਸੇ ਬਹੁਤ ਹੁੰਦੇ ਆ।
ਹਾਂਜੀ।
ਕੀ ਕਹੋਗੇ?
ਕਹਾਂ ਕਿ ਨੁਕਸਾਨ ਹੁੰਦਾ ਜੀ ਇਹ ਕੰਮਾਂ ਨਾਲ।
ਸੜਕ ਨਾਲ ਸੜਕ ਹਾਦਸੇ ਹੁੰਦੇ।
ਸੜਕ ਤੇ ਸਾਈਡ ਹੀ ਨਹੀਂ ਮਿਲਦੀ ਹੈਗੀ ਜੀ।
ਸਾਈਡ ਨਹੀਂ।
ਕੋਈ ਮੰਨ ਲੈ ਮੋਟਰਸਾਈਕਲ ਵਾਲਾ ਨਹੀਂ ਦੀ ਨਾ, ਅੱਗੋਂ ਲਾਈਟਾਂ ਪੈਂਦੀਆਂ ਨੇ, ਵਿੱਚ ਫਸ ਜੇ ਫਿਰ ਕੀ ਬਣੂਗਾ?
ਸਮੱਸਿਆ ਕੀ, ਤੁਸੀਂ ਕੀ ਦੱਸ ਰਹੇ ਸੀ ਕਿ ਕਿੰਨਾ ਕੁ ਨੁਕਸਾਨ ਹੋਇਆ?
ਵੀਰੇ, ਰਾਤ LCD ਸਾਡੀ ਚੱਲ ਰਹੀ ਤੀ।
ਜੀ।
ਸਾਨੂੰ ਐ ਨਹੀਂ ਪਤਾ ਤੀ ਵੀ ਸਾਡੇ ਲਾਈਟ ਵੱਧ ਘੱਟ ਆਊਗੀ ਹੁਣ। ਸਾਡੇ ਇਹ ਗੱਲ ਮਨ ਚ ਨਹੀਂ ਤੀ ਜਮੀ ਵੀ। ਤੇ LCD ਚੱਲੀ ਚੱਲੀ ਉਹਦਾ ਪੜਾਕਾ ਪੈ ਗਿਆ, ਲਾਈਟ ਆ ਗਈ। ਮੈਂ ਕਿਹਾ ਉਹ ਸੀ ਸਾਡੇ ਲਾਈਟ ਵਾਲਾ ਚੁੱਲ੍ਹਾ ਤੀ, ਮੈਂ ਕਿਹਾ ਦੁੱਧ ਗਰਮ ਕਰਦੀ ਆ ਉੱਤੇ ਜਾ ਕੇ। ਜਦ ਮੈਂ ਉਹਦੀ ਸੁੱਚ ਦੱਬੀ, ਉਹਦੇ ਵਿੱਚ ਸਾਰੇ ਪੜਾਕੇ ਪੈ ਗਏ।
ਠੀਕ ਹੈ।
ਹਾਂ।
ਨੁਕਸਾਨ ਕਿੰਨੇ ਕੁ ਦਾ ਮਤਲਬ?
ਨੁਕਸਾਨ ਤਾਂ ਜੀ ਸਾਡਾ ਬਹੁਤ ਹੋ ਗਿਆ।
ਕਿੰਨੇ ਕੁ ਘਰਾਂ ਦਾ ਨੁਕਸਾਨ ਹੋ ਗਿਆ?
ਤੇ ਸਾਡਾ ਸਾਰਿਆਂ ਤੋਂ ਵੱਧ ਹੋ ਗਿਆ ਜੀ।
ਤੁਹਾਡਾ ਸਾਰਿਆਂ ਤੋਂ?
ਸਾਰਿਆਂ ਤੋਂ ਵੱਧ ਹੋ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਨੇ ਤਾਂ ਤੜਕੇ ਵੀ ਫਰਿੱਜ ਚਲਾਇਆ, ਸਾਡਾ ਫਰਿੱਜ ਤੜਕੇ ਉਹ ਖਰਾਬ ਹੋ ਗਿਆ, ਉਹ ਨਹੀਂ ਚੱਲਿਆ ਹੈਗਾ ਜੀ।
ਠੀਕ ਹੈ। ਮੰਗ ਕੀ ਕਰਦੇ ਹੋ, ਮੰਗ ਸਰਕਾਰ ਤੋਂ?
ਮੰਗ ਤਾਂ ਜੀ ਬਾਕੀ ਹੁਣ ਤੁਸੀਂ ਉਹ ਦੇਖ ਲਓ, ਸਾਨੂੰ ਤਾਂ ਹੁਣ ਮੰਗ ਦਾ ਅਸੀਂ ਕੀ ਕਹਿ ਸਕਦੇ ਹਾਂ।
ਠੀਕ ਹੈ।
ਹਾਂਜੀ।
ਮਾਤਾ, ਕਿੰਨਾ ਕੁ ਨੁਕਸਾਨ ਹੈ ਜੀ ਆਪਣਾ?
ਸਾਡਾ ਜੀ ਨੁਕਸਾਨ ਇੱਕ ਤਾਂ ਫਰਿੱਜ ਮੱਚ ਗਿਆ ਜੀ।
ਅੱਛਾ।
ਇੱਕ ਜੀ ਬਿਜਲੀ ਵਾਲਾ ਚੁੱਲ੍ਹਾ ਜੀ, ਇੱਕ LCD, ਇੱਕ, ਹਾਂਜੀ, ਇੱਕ ਇਨਵਰਟਰ ਮੱਚ ਗਿਆ ਜੀ ਸਾਡਾ।
ਇੱਕ LCD। ਇਨਵਰਟਰ ਮੱਚ ਗਿਆ।
ਹਾਂਜੀ।
ਠੀਕ ਹੈ ਜੀ, ਨੁਕਸਾਨ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਨੁਕਸਾਨ ਹੋਊਗਾ?
ਤੁਸੀਂ ਦੇਖ ਲਓ ਜੀ, ਤੁਹਾਨੂੰ ਆਪ ਹੀ ਪਤਾ ਹੈ। ਵੈਸੇ ਤਾਂ ਮੈਂ ਤਾਂ ਮਸਾਂ ਬਣਾਏ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ, ਮੇਰੇ ਗੁਆਂਢੀਆਂ ਨੂੰ, 2 ਦਿਨਾਂ ਦਾ ਬੱਚਾ ਸੀ ਮੇਰੇ ਕੋਲ। ਹੈ ਉਹ ਤੇ ਆਹੋ ਲੋਕਾਂ ਦਾ ਕਰ ਕਰਕੇ ਮੈਂ ਫੇਰ ਚੀਜ਼ਾਂ ਬਣਾਈਆਂ ਨੇ ਜੀ। ਹੈਂ, ਹੁਣ ਦੇਖ ਲਓ ਜੀ, ਮਸਾਂ ਚੀਜ਼ਾਂ ਬਣਦੀਆਂ ਨੇ।
ਠੀਕ ਹੈ।
ਹਾਂਜੀ।
ਅਸੀਂ ਤਾਂ ਲੇਬਰ ਵਾਲੇ ਆ ਜੀ।
ਬਾਈ, ਲੇਬਰ ਵਾਲੇ ਤੁਸੀਂ?
ਹਾਂ ਜੀ।
ਅੱਛਾ, ਕਿਹਦਾ ਮਤਲਬ ਇਹ ਸੀਗਾ ਸਮਾਨ ਸੀ? ਆਈਂ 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 ਦੱਸੋ।
ਸਮਾਨ ਤਾਂ ਜੀ ਇਹ ਭੂੰਗ ਵਾਲੀ ਟਰਾਲੀ ਜਦੋਂ ਅਸੀਂ ਨੂੰ ਤੂੜੀ ਵੇਚੀ ਹੈ ਜਿਹਨੇ ਬਾਈ ਨੇ, ਉਹ ਕਹਿੰਦਾ ਵੀ ਉਰੇ ਲਾ ਕੇ ਭਰਦੀ ਹੈ ਜੀ। ਉਹਨੇ ਆਪ ਬੈਂਕ ਕਰਵਾਈ ਹੈ, ਆਪ ਖੜਵਾਈ ਹੈ ਜੀ।
ਅੱਛਾ, ਆਪ
ਇਹ ਟਰੈਕਟਰ ਦਾ ਰੈਤ ਰਹਿਣੇ ਤੋਂ ਹੈ ਜੀ।
ਵੈਸੇ ਆਪਾਂ ਗੱਲ ਕਰਦੇ ਹਾਂ ਨਾ, ਜਿਵੇਂ ਤੁਸੀਂ ਰੋਡ ਦੇ ਵਿੱਚ ਵਿਚਾਲੇ ਲਾ ਰੱਖਿਆ।
ਹਾਂ ਜੀ।
ਹੁਣ ਮੰਨ ਲਓ ਇੱਥੇ ਜਿਹੜਾ ਲੰਘਣ ਵਾਲੇ ਨੇ ਉਹਨਾਂ ਨੂੰ ਵੀ ਸਮੱਸਿਆ ਆ ਰਹੀ ਹੈ।
ਦੇਖੋ ਜੀ।
ਤੇ ਜੇ ਆਪਾਂ ਨਾਲ ਨਾਲ ਕਰੀਏ, ਟਰਾਂਸਫਾਰਮ ਤੋਂ ਇੰਨੇ ਕਹਿੰਦੇ ਵੀ ਇੰਨੀ ਵੋਲਟੇਜ ਜ਼ਿਆਦਾ ਆ ਗਈ, ਲੋਕਾਂ ਦਾ ਘਰਾਂ ਨੁਕਸਾਨ ਆ, ਉਹ ਕਿਵੇਂ ਮਤਲਬ ਭਰਿਆ ਜਾਊਗਾ?
ਹਾਂ ਜੀ। ਬਾਈ ਜੀ, ਜਿਹੜੇ ਬਾਈ ਨੇ ਲਵਾਈ ਹੈ, ਅਸੀਂ ਲਾਉਂਦੇ ਨਹੀਂ ਸੀ। ਉਹਨੇ ਪੁੱਛ ਕੇ ਜਦੋਂ ਉਹਨੇ ਤੂੜੀ ਵੇਚੀ ਹੈ ਤਾਂ ਉਹਨੇ ਕਿਹਾ ਵੀ ਉਰੇ ਲਾ ਕੇ ਭਰੋ, ਵੀ ਇੱਥੇ ਆਈ ਵਾਰੀ ਉਰੀ ਲਾ ਕੇ ਸਾਰੀਆਂ ਭਰਦੀਆਂ ਨੇ, ਤਾਂ ਅਸੀਂ ਲਿਆਏ ਆ। ਸੁੱਚ ਕੱਟ ਕੇ ਕਹਿੰਦਾ ਲੰਘੂਗੀ, ਕੋਈ ਦਿੱਕਤ ਨਹੀਂ, ਤਾਰਾਂ ਤੁਸੀਂ ਚੱਕ ਦਿਓ। ਤਾਰਾਂ ਅਸੀਂ ਨੇ ਚੱਕੀਆਂ ਨੇ ਜੀ, ਸੁੱਚ ਵੀ ਕੱਟੀ ਹੈ, ਆਰਾਮ ਨਾਲ ਟਰਾਲੀ ਲੰਘੀ ਹੈ, ਕੋਈ ਡਿੱਕਾ ਨਹੀਂ ਲੱਗਿਆ ਜੀ।
ਜਿਹੜੇ ਨੁਕਸਾਨ ਦੀ ਗੱਲ ਕਰ ਰਹੇ ਨੇ, ਨੁਕਸਾਨ ਹੋਇਆ?
ਜਿਵੇਂ ਕਿ ਗਰੀਬ ਘਰਾਂ ਦਾ ਵਿੱਚ ਨੁਕਸਾਨ ਕਾਫੀ ਹੋਇਆ, ਉਹਦੇ ਬਾਰੇ?
ਹੁਣ ਇਹ ਕੀ ਪਤਾ ਲੱਗਦਾ ਜੀ ਸਾਨੂੰ, ਅਸੀਂ ਤਾਂ ਹਾਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਤੁਹਾਡਾ ਤਾਰਾਂ ਦੇ ਟੁੱਟਣ ਦੇ ਨਾਲ?
ਸਰ, ਨੁਕਸਾਨ ਤਾਂ ਇਹ ਮੰਨ ਲਓ ਜੀ, ਆਪਣਾ ਇਲੈਕਟ੍ਰੀਸ਼ਨ ਦਾ ਜਿੰਨਾ ਵੀ ਸਮਾਨ ਹੈ ਸਾਰਾ ਹੀ ਖਤਮ ਹੋ ਗਿਆ ਜੀ। ਹਾਂ ਜੀ, ਫਰਿੱਜ, ਟੀਵੀ ਤੇ ਡਿਸ਼ ਵਾਲੇ ਮੰਨ ਲਓ ਸਕੂਟਰੀ ਚਾਰਜ ਸੀਗੀ ਜੀ, ਉਹ ਇਨਵਰਟਰ ਹੋ ਗਿਆ ਜੀ।
LCD ਤੀ ਜੀ ਵੱਡੀ।
ਬਾਕੀ ਸਾਡੇ ਨਾਲ ਦੋ ਘਰ ਹੋਰ ਨੇ, ਇਹਨਾਂ ਦਾ ਵੀ ਜੀ ਜਿਹੜੀ ਮੰਨ ਲਓ ਘਰ ਦੀ ਸਾਰੀ ਸਪਲਾਈ ਆ ਉਹ ਜੀ ਸਾਰੀ ਬਦਲਣੀ ਪੈਣੀ ਹੈ ਜੀ ਦੁਬਾਰੇ।
ਸਕੂਟਰੀ ਲਾਈ ਤੀ ਚਾਰਜ ਤੇ ਰਾਤ।
ਉਹਨਾਂ ਤਾਰਾਂ ਦਾ ਨਹੀਂ ਹਲੇ ਕੁਛ ਪਤਾ। ਨੁਕਸਾਨ ਤਾਂ ਇਹ ਮੰਨ ਲਓ ਸਭ ਤੋਂ ਜ਼ਿਆਦਾ ਸਾਰਾ ਉਹ ਹੈ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਮੰਨ ਲਓ ਹੋਊਗਾ ਜੀ 50-60 ਹਜ਼ਾਰ ਦਾ ਜੀ।
ਠੀਕ ਹੈ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਹੈ ਜੀ ਵੀ ਸਾਡੇ ਇਹਨਾਂ ਤੇ ਕਾਰਵਾਈ ਹੋ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਜਿੰਨਾ ਸਾਡਾ ਨੁਕਸਾਨ ਹੈ ਉਹ ਧਿਆਨ ਚ ਲਿਆਂਦਾ ਜਾਵੇ।
ਕਿੰਨੇ ਕੁ ਘਰਾਂ ਨੂੰ ਸਮੱਸਿਆ ਆਈ ਹੈ ਜਿਹੜੀ ਇਹ ਆਈ ਹੈ, ਮਤਲਬ ਇਹਦੇ ਨਾਲ ਮਤਲਬ? ਸਪਲਾਈ ਨਾਲ?
ਸਮੱਸਿਆ ਤਾਂ ਇਹ ਮੰਨ ਲਓ ਜੀ ਸਾਰੀ ਗਲੀ ਨੂੰ ਹੀ ਹੈ, ਪਰ ਨੁਕਸਾਨ ਸਾਡਾ ਤਿੰਨ ਘਰਾਂ ਦਾ ਹੋਇਆ ਜੀ।
ਠੀਕ ਹੈ,
ਜਦੋਂ ਤਾਰਾਂ ਉੱਪਰ ਚੱਕਦੇ ਨੇ, ਹੇਠ ਸੋਟੀਆਂ ਨਾਲ ਹੋ ਰਹੀ, ਸਾਰੇ ਹੱਲ ਚੱਲ ਹੁੰਦੀ ਹੈ ਜੀ।
ਜ਼ਿਆਦੇ। ਠੀਕ ਹੈ,
ਹਾਂ, ਉੱਥੋਂ ਸੁੱਚ ਕੱਟਦੇ ਨੇ, ਸੁੱਚ ਕੱਟ ਕੇ ਸੁੱਚ ਚੱਲ ਗਏ, ਉਸ ਦੇ ਲਵੇ ਸੁੱਚ ਲਵੇ ਕੋਈ ਬੰਦਾ ਨਹੀਂ ਇਹਨਾਂ ਦਾ।
ਆਪਣੇ ਤਿੰਨ ਘਰਾਂ ਦੇ ਹੋਈ ਹੈ ਲਾਈਟ ਰਾਤ।
ਉੱਥੇ ਆ ਕੇ ਕੋਈ ਸੁੱਚ ਲਾ ਜੇ, ਕੋਈ ਬੰਦਾ ਹੱਥ ਤਾਰ ਨੂੰ ਪਾ ਕੇ ਖੜਿਆ, ਕੋਈ ਮਰ ਜਾਂਦਾ ਫੇਰ ਹੀ।
ਹਾਂਜੀ ਬਾਈ ਜੀ, ਕੀ ਤੁਹਾਨੂੰ ਭੁੰਗ ਵਾਲੀਆਂ ਟਰਾਲੀਆਂ ਨੇ, ਇਹਨਾਂ ਤੋਂ ਕੀ ਪਰੇਸ਼ਾਨੀ ਹੈ ਜੀ?
ਪਰੇਸ਼ਾਨੀ ਤਾਂ ਜੀ ਇਹ ਹੈ ਜੀ, ਇੱਥੇ ਤਾਰਾਂ ਨੇ ਜੀ ਪਿੰਡ ਦੇ ਵਿੱਚ ਨੀਵੀਆਂ, ਇਹ ਭੂੰਗ ਅੰਦਰ ਵੜਦੇ ਨਹੀਂ ਹੈਗੇ ਜੀ, ਧੱਕੇ ਨਾਲ ਵਾੜ ਲੈਂਦੇ ਨੇ ਜੀ। ਵੀ ਹੁਣ ਉਹਦੇ ਗਰੀਬ ਪਰਿਵਾਰ ਰਹਿੰਦੇ ਨੇ ਜੀ, ਸਾਰਾ ਕੁਝ ਮੱਚ ਗਿਆ ਜੀ ਉਹਨਾਂ, 400 ਵੋਲਟ ਆ ਗਈ ਜੀ ਤਾਰਾਂ ਜੁੜ ਕੇ ਜੀ। ਕੱਲ ਭਰਿਆ ਤੀ ਜੀ ਇਹਨਾਂ ਨੇ, ਅੱਜ ਫੇਰ ਲਾਤਾ ਜੀ। ਉਰੇ ਤੁਸੀਂ ਜਗ੍ਹਾ ਦੇਖ ਲਓ, ਜਗ੍ਹਾ ਲੰਘਣ ਨੂੰ ਹੈ ਨਹੀਂ ਜੀ ਜਮੀ ਲਵੋਂ ਦੀ, ਕਿਉਂਕਿ ਇਹਨਾਂ ਨੂੰ ਚਾਹੀਦਾ ਵੀ ਬਾਹਰ ਖੜਾਇਆ ਜਾਵੇ ਜੀ, ਇਹ ਬਾਹਰ ਭਰਿਆ ਜਾਵੇ ਜੀ। ਆਪਾਂ ਨੂੰ ਕੋਈ ਉਹ ਨਹੀਂ ਹੈਗਾ ਮਤਲਬ ਹਨਾ, ਜ਼ਿਮੀਂਦਾਰ ਭਰਾਵਾਂ ਦੀ ਵੀ ਤੂੜੀਆਂ ਨੇ, ਚਲੋ ਭਰਨੀਆਂ ਨੇ ਜੀ ਉਹਨਾਂ ਨੇ ਵੀ, ਪਰ ਗੱਲ ਐ ਜੀ ਉਰੇ ਨੁਕਸਾਨ ਹੁੰਦਾ ਜੀ ਪਿੰਡ ਦੇ ਵਿੱਚ। ਸਰਪੰਚ ਸਾਹਿਬ ਨਾਲ ਵੀ ਗੱਲ ਕਰੀ ਤੀ, ਉਹਨਾਂ ਨੇ ਕਿਹਾ ਜੀ ਵੀ ਤੜਕੇ ਰੇਡੂਏ ਦੇ ਵਿੱਚ ਅਸੀਂ ਬੁਲਾ ਦਾਂਗੇ, ਵੀ ਇਹਨਾਂ ਨੂੰ ਪਿੰਡ ਦੇ ਵਿੱਚੋਂ ਬੰਦ ਕਰ ਦਾਂਗੇ ਜੀ। ਮੈਂ ਪੰਚਾਇਤ ਮੈਂਬਰ ਹਾਂ ਜੀ।
ਠੀਕ ਹੈ। ਪੁਲਿਸ ਕੋਲ ਵੀ ਕੰਪਲੇਂਟ ਕਰਾਈ ਹੈ, ਕੋਈ ਦਰਜ ਕਰਾਈ ਹੈ?
ਹਾਂਜੀ, ਇਹ ਭਾਈ ਨੇ ਸਾਰੇ ਜੀ। ਹਾਂਜੀ, ਬਾਈ ਜੀ ਨੇ ਕਰਾਈ ਹੈ ਜੀ, ਮੈਂ ਹੁਣ ਆਇਆ ਤੇ ਮੈਨੂੰ ਦੱਸਿਆ ਗਿਆ ਜੀ, ਤੇ ਬਾਈ ਨੇ ਕਰਾਇਆ, ਮੈਂ ਉਡੀਕ ਰਿਹਾ ਜੀ ਉਹਨਾਂ ਨੂੰ, ਮੁਲਾਜ਼ਮਾਂ ਨੂੰ।
ਠੀਕ ਹੈ,
ਤੇ ਜਿਹੜਾ ਟਰੈਕਟਰ ਦਾ ਮਾਲਕ ਹੈ ਜੀ, ਉਹਨੂੰ ਵੀ ਬੁਲਾਇਆ ਗਿਆ ਜੀ ਉਰੇ।
ਠੀਕ
ਇਹ ਟਰੈਕਟਰ ਲਿਜਾਂਦੇ ਤੇ ਜੀ ਅਸੀਂ ਖੜਾ ਲਿਆ ਜੀ ਵੀ ਬਾਈ ਖੜਾ ਲਓ, ਜਿੰਨੇ ਚਿਰ ਕੋਈ ਗੱਲਬਾਤ ਨਹੀਂ ਹੁੰਦੀ ਹੈਗਾ ਨਾ ਜੀ, ਵੀ ਓਨੇ ਚਿਰ ਜਾਓ ਨਾ ਤੁਸੀਂ, ਕਿਉਂਕਿ ਫਿਰ ਵਾਧੇ ਵੱਧ ਜਾਂਦੇ ਨੇ, ਫਿਰ ਅਗਲਾ ਕਹਿ ਦਿੰਦਾ ਵੀ ਫਲਾਣੇ ਦੀ ਸਪੋਰਟ ਕਰਤੀ, ਫਲਾਣੇ ਦੀ ਸਪੋਰਟ ਕਰਤੀ।
ਠੀਕ ਹੈ।
ਸਰ, ਇੱਕ ਕੰਪਲੇਂਟ ਆਈ ਆ ਜੀ ਭੁੰਗ ਵਾਲੀ ਟਰਾਲੀ ਨੂੰ ਲੈ ਕੇ, ਕੀ ਅਸਲ ਦੇ ਵਿੱਚ ਮਾਮਲਾ ਹੈਗਾ?
ਇੱਕ ਕੌਰੀਆਂ ਪਿੰਡ ਦੀ ਕੰਪਲੇਂਟ ਸਾਨੂੰ ਮੌਸੂਲ ਹੋਈ ਹੈ ਜੀ। ਉਹਦੇ ਵਿੱਚ ਰਾਤ ਕੋਈ ਟਰਾਲੀ ਉੱਥੇ ਭੂੰਗ ਦੀ ਭਰੀ ਜਾ ਰਹੀ ਸੀ। ਉਹ ਟਰਾਲੀ ਜਿਹੜੀ ਉੱਪਰ ਇਲੈਕਟ੍ਰੀਕਲ ਦੀਆਂ ਤਾਰਾਂ ਨੇ ਬਿਜਲੀ ਬੋਰਡ ਦੀਆਂ, ਉਹਨਾਂ ਨਾਲ ਟਕਰਾਈ ਹੈ। ਉਹਦੇ ਨਾਲ ਜਿਹੜਾ ਲਾਈਟ ਵੱਧ ਘੱਟ ਆਉਣ ਕਰਕੇ ਉੱਥੋਂ ਦੇ ਜਿਹੜੇ ਨੇੜੇ ਨੇੜੇ ਦੋ ਤਿੰਨ ਘਰ ਸੀਗੇ, ਉਹਨਾਂ ਦੀ ਲਾਈਟ ਚਲੀ ਗਈ। ਵੱਧ ਘੱਟ ਹੋਣ ਕਰਕੇ ਉਹਨਾਂ ਦਾ ਜਿਹੜਾ ਸਮਾਨ ਸੀ, ਫਰਿੱਜ, ਪੱਖੇ ਵਗੈਰਾ, ਉਹ ਸੜ ਗਿਆ। ਉਹ ਕੰਪਲੇਂਟ ਤੇ ਅਸੀਂ ਪੜਤਾਲ ਕਰ ਰਹੇ ਹਾਂ। ਜਿਹੜੀ ਵੀ ਗਲਤੀ ਹੋਈ, ਜੋ ਵੀ ਸਾਹਮਣੇ ਆਇਆ ਤੱਥਾਂ ਦੇ ਮੁਤਾਬਕ, ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਾਂਗੇ।
ਇੱਕ ਗੱਲ ਹੋਰ ਆ ਰਹੀ ਹੈ ਜੀ ਵੀ ਸੜਕਾਂ ਤੇ ਕਹਿੰਦੇ ਨੇ ਆਮ ਟਰਾਲੀਆਂ ਨੇ ਜਿਹੜੀਆਂ ਭੁੰਗ ਵਾਲੀਆਂ ਜਾਂਦੀਆਂ ਨੇ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਇਸ ਤੇ।
ਚਲਾਨ ਕਰੇ ਦੇ ਆ ਜੀ ਬਕਾਇਦਾ।
ਜਦੋਂ ਵੀ ਗੱਲ ਕਦੋਂ ਵੀ ਕੋਈ ਟ੍ਰੈਫਿਕ ਦਾ ਕੋਈ ਉਲੰਘਣਾ ਕਰਦਾ ਹੈ, ਤਾਂ ਉਹਦੇ ਖਿਲਾਫ ਟ੍ਰੈਫਿਕ ਦੇ ਨਿਯਮਾਂ ਅਨੁਸਾਰ ਹੀ ਕਾਰਵਾਈ ਕੀਤੀ ਜਾਂਦੀ ਹੈ। ਉਹ ਅਸੀਂ ਕਰਾਂਗੇ।
ਇਹਨਾਂ ਤੇ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਜੋ ਕਾਨੂੰਨ ਦੇ ਅਨੁਸਾਰ ਬਣੇਗੀ ਜੀ, ਉਹ ਕਰਾਂਗੇ।
ਠੀਕ।